ਹਾਂਜੀ, ਆਜੋ ਆਜੋ ਆਜੋ, ਜੁੜੀਏ ਭਾਈ ਓਏ। ਬਹੁਤ ਟਾਈਮ ਬਾਅਦ ਲਾਈਵ ਹੋਇਆ, ਮਾਫੀ ਚਾਹੁੰਦਾ ਵੀ ਥੋੜ੍ਹਾ ਜਿਹਾ ਜ਼ਿੰਦਗੀ ਦੇ ਸੰਘਰਸ਼ ਹੁੰਦੇ ਨੇ, ਕਿਉਂ ਤੁਹਾਨੂੰ ਪਤਾ ਹਰ ਹਰ ਇੱਕ ਦੀ ਆਪਣੀ ਆਪਣੀ ਲਾਈਫ ਹੈ ਵੀ ਘਰੇਲੂ ਜ਼ਿੰਦਗੀ ਆਪਣੀ। ਆਪਾਂ ਕੋਈ ਉੱਦਾਂ ਦੇ ਇਨਸਾਨ ਤਾਂ ਹੈ ਨਹੀਂ ਵੀ ਜਿਹੜੇ ਸਾਰਾ ਦਿਨ ਵਿਹਲੇ ਰਹਿੰਦੇ ਨੇ। ਆਪਣੇ ਕੋਲੇ ਕੰਮਕਾਰ ਬਹੁਤ ਹੁੰਦੇ ਨੇ, ਆਪਣੇ ਘਰਾਂ ਦੇ ਵੀ, ਖੇਤੀਬਾੜੀ ਦੇ ਵੀ, ਅਤੇ ਮੈਂ ਜੋਬ ਵੀ ਕਰਦਾ ਵੀ ਰੁਝੇਵੇਂ ਇੰਨੇ ਹੁੰਦੇ ਨੇ ਮਤਲਬ ਜ਼ਿੰਦਗੀ ਦੇ। ਮਾਫੀ ਚਾਹੁੰਦਾ, ਲਾਈਵ ਨਹੀਂ ਹੋਇਆ ਗਿਆ। ਅੱਜ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਅੱਜ ਸਮਾਂ ਮਿਲਿਆ, ਚਲੋ ਮੈਂ ਲਾਈਵ ਹੁੰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ ਸੱਜਣਾ ਮਿੱਤਰਾਂ ਨਾਲ, ਵੀਰਾਂ ਭੈਣਾਂ ਨਾਲ। ਇੱਧਰ ਆਪਣਾ ਪ੍ਰਤਾਪ ਜੀ ਵੀ ਜਦੀ ਆ ਗਏ, ਜਦੋਂ ਮੈਂ ਲਾਈਵ ਕਿਹਾ ਜਦੀ ਆ ਜਾਂਦਾ ਨਾਲ ਦੀ ਨਾਲ, ਜਿਵੇਂ ਬਾਂਦੀ ਦਾ ਬੱਚਾ ਨਹੀਂ ਹੁੰਦਾ, ਇੱਕਣੇ ਜੁੜਿਆ ਰਹਿੰਦਾ ਮੇਰੇ ਨਾਲ ਤਾਂ ਇਹ, ਹੈ ਨਾ ਵੀ। ਮੇਰਾ ਪੁੱਤ ਹੈ ਪੁੱਤ। ਜੇ ਜੂੜਾ ਕਰਾ ਕੇ ਇੱਕ ਵਾਰੀ ਅੰਮਾ ਤੋਂ ਹੋਰ ਸੁਣਾਓ ਮਿੱਤਰੋ, ਕੀ ਹਾਲ ਚਾਲ ਹੈ? ਸੁੱਖ ਸ਼ਾਂਤ ਸਾਰੇ ਪਰਿਵਾਰ ਚੜ੍ਹਦੀ ਕਲਾ 'ਚ ਨੇ?
ਕਰ ਲੈ ਕੱਲਾ ਊੜਾ ਐੜਾ ਤੇ ਕਰ ਲੈ।
ਲੈ ਵੀ ਸੌ ਮਾਰ ਗਿਆ ਉਹ ਮਿਕਲ, ਜੋ ਗੰਜਾ ਜਾਂ ਨਿਊਜ਼ੀਲੈਂਡ ਵਾਲਾ
ਤੇਰੀ ਫੋਟੋ ਆਊਗੀ ਵਿੱਚ ਪ੍ਰਿੰਸ ਦੂਸਰੇ ਲੈ ਕੇ ਕੱਟ ਲੈ
ਡਰੈਨ ਮਿਚੇਲ ਸੌ ਮਾਰ ਗਿਆ, ਹੰਡਰਡ ਪੂਰਾ, ਇੱਕ ਸੌ ਛੇ ਬਾਲਾਂ 'ਚ ਸੌ ਰਨ।
ਤੇਰੀ ਟੋਰ ਤਾਂ
ਹੋਰ ਸੁਣਾਓ ਕਿੱਦਾਂ, ਕੀ ਹਾਲ ਚਾਲ ਨੇ ਸਾਰਿਆਂ ਦੇ? ਕੌਣ ਕੌਣ ਦੇਖ ਰਿਹਾ ਆਪਾਂ ਨੂੰ, ਕਿੱਥੋਂ ਕਿੱਥੋਂ ਦੇਖ ਰਿਹਾ? ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਹੜਾ ਕਿਹੜਾ ਸੱਜਣ ਮਿੱਤਰ, ਮੇਰੇ ਵੀਰ, ਮੇਰਾ ਕੋਈ ਭਾਈ, ਮੇਰੀ ਭੈਣ ਕਿੱਥੋਂ ਕਿੱਥੋਂ ਦੇਖ ਰਹੇ ਨੇ ਆਪਾਂ ਨੂੰ। ਮੈਂ ਦੇਖ ਰਿਹਾ ਸੀ ਮੈਚ, ਡਰੈਨ ਮਿਚੇਲ ਮਾਰ ਗਿਆ ਸੌ ਪੂਰਾ, ਸੈਂਚਰੀ ਮਾਰ ਗਿਆ ਉਹਦੀ, ਦੋ ਸੌ ਇੱਕ ਤੇ ਤਿੰਨ ਆਊਟ ਨੇ। ਅਤੇ ਉਹ ਤੋਂ ਬਾਅਦ ਵਿੱਚ ਇੰਡੀਆ ਦੀ ਬੈਟਿੰਗ ਬਾਅਦ 'ਚ ਆਊਗੀ, ਦੇਖਾਂਗੇ ਰਾਤ ਨੂੰ ਮੈਚ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਰਮ ਪ੍ਰਤਾਪ ਜੀ? ਬੋਲੋ, ਜੇ ਵਿੱਚ ਆਇਆ ਫਿਰ ਬੋਲ ਵੀ ਸਹੀ ਹੁਣ। ਅਤੇ ਕੋਈ ਮੈਸੇਜ ਨਹੀਂ ਆ ਰਿਹਾ, ਕੀ ਗੱਲ ਬਈ? ਮੈਸੇਜ ਮੂਸੇਜ ਬੰਦ ਤਾਂ ਨਹੀਂ ਕਿਤੇ ਕੋਈ ਸੈਟਿੰਗ ਸ਼ੂਟਿੰਗ? ਹਾਂ, ਪਰਮ ਪ੍ਰਤਾਪ ਸਿੰਘ ਕਹਿੰਦਾ ਹੁਣ ਮੈਂ ਵੱਡਾ ਹੋ ਗਿਆ, ਮੈਂ ਹੁਣ ਨਿੱਕਾ ਨਹੀਂ ਰਿਹਾ, ਬਸ ਤਕੜਾ ਹੋ ਗਿਆ ਹੁਣ, ਹੈ ਨਾ ਵੀ ਤਕੜਾ ਹੋ ਗਿਆ ਮੇਰਾ ਪੁੱਤ ਹੁਣ ਪੂਰਾ। ਐਵੇਂ ਨਾ ਮੂੰਹ ਕਰਿਆ ਕਰ, ਸਿੱਧਾ ਰੱਖਿਆ ਕਰ ਮੂੰਹ। ਚਲੋ ਹੋਰ ਸੁਣਾਓ, ਮੂੰਹ ਸਿੱਧਾ ਰੱਖਦੇ ਹੁੰਦੇ ਨੇ, ਗੰਦਾ ਲੱਗਦਾ ਦੇਖ ਦੇਖਣ ਵਾਲੇ ਨੂੰ ਇੱਕਣਾ। ਅਤੇ ਗੱਲ ਇੱਕ ਦੋ ਗੱਲਾਂ ਵੀ ਕਰਨੀਆਂ ਅਤੇ ਮੇਰੀ ਸਲਾਹ ਹੈ ਵੀ ਚਲੋ ਉਰੀ ਕਰ ਲਈਏ ਜਾਂ ਵੀਡੀਓ ਬਣਾ ਕੇ ਪਾਈਏ। ਬਾਕੀ ਕੋਈ ਆ ਨਹੀਂ ਰਿਹਾ, ਕੋਈ ਮੈਸੇਜ ਨਹੀਂ ਕਰ ਰਿਹਾ, ਮੈਂ ਤਾਂ ਨਹੀਂ ਕੋਈ ਗੱਲ ਛੇੜੀ ਹਲੇ। ਕੌਣ ਕੌਣ ਕਿੱਥੋਂ ਕਿੱਥੋਂ ਦੇਖ ਰਿਹਾ, ਮਾੜਾ ਕੋਈ ਮੈਸੇਜ ਕਰੇ, ਮੈਨੂੰ ਪਤਾ ਲੱਗੇ, ਫਿਰ ਮੈਂ ਉਸ ਹਿਸਾਬ ਨਾਲ ਗੱਲ ਤੋਰਾਂ। ਪਰ ਉਹ ਜਿੱਦਾਂ ਫੋਨ ਹੀ ਦੇਖ ਲਾ ਪੁੱਤ, ਜਾਂ ਉਹਨੂੰ ਬੰਦ ਕਰ ਦੇ, ਕਿਉਂ ਬੈਟਰੀ ਲੋ ਕਰੀ ਉਹਦੀ। ਇੱਕ ਪਤਾ ਨਹੀਂ ਮੈਨੂੰ ਸੁਝਾਅ ਵੀ ਦਿਓ ਨਾ, ਮੇਰੇ ਬਰੀਕ ਬਰੀਕ ਜਿਹੇ ਫਿਣਸੇ ਹੋਣ ਲੱਗ ਗਏ, ਕਦੇ ਦਾੜ੍ਹੀ 'ਚ ਹੋ ਜਾਂਦੇ, ਕਦੇ ਮੁੱਛਾਂ 'ਚ ਹੋ ਜਾਂਦੇ, ਚਿੱਟੇ ਮੂੰਹ ਵਾਲੀਆਂ। ਹੋ ਜਾਂਦਾ ਗਰਮੈਸ਼ ਗਰਮੂਸ ਹੁੰਦੀ ਹੈ, ਇਹ ਕੋਈ ਹੋਰ ਪ੍ਰੋਬਲਮ ਹੈ। ਨਿੱਕੇ ਨਿੱਕੇ ਚਿੱਟੇ ਜਿਹੇ ਮੂੰਹ ਵਾਲੀਆਂ ਫੁੰਸੀਆਂ ਜਿਹੀਆਂ ਹੋ ਜਾਂਦੀਆਂ ਨੇ।
ਅਮਨ ਮਾਂਗਟ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੈਲੋ, ਹਾਏ, ਕਿੱਦਾਂ ਵੀਰੇ, ਠੀਕ ਠਾਕ ਹੋ? ਮਸਾਂ ਹੀ ਕਿਸੇ ਦਾ ਮੈਸੇਜ ਆਇਆ। ਅਰਮਾਨ ਮਾਂਗਟ, ਕੀ ਹਾਲ ਹੈ ਜੀ? ਠੀਕ ਠਾਕ ਹੋ ਜੀ? ਉਹ ਘਰ ਪਰਿਵਾਰ ਠੀਕ ਹੈ ਜੀ ਸਾਰੇ, ਚੜ੍ਹਦੀ ਕਲਾ ਚੋਂ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਵੀਰ ਆ ਜਾਂ ਭੈਣ ਆ, ਸਤਿ ਸ਼੍ਰੀ ਅਕਾਲ। ਇੱਦਾਂ ਪਤਾ ਨਹੀਂ ਲੱਗਦਾ ਹੁੰਦਾ ਨਾ ਵੀ ਕੌਣ ਆ ਬੰਦਾ। ਅਤੇ ਹੋਰ ਸੁਣਾਓ, ਕਿੱਦਾਂ ਪਰਿਵਾਰ, ਫੈਮਿਲੀ ਸਭ ਠੀਕ ਜੀ? ਸਭ ਠੀਕ ਜੀ, ਚਲੋ ਸ਼ੁਕਰ ਆ ਦਾਤੇ ਦਾ, ਧੰਨ ਬਾਬਾ ਨਾਨਕ ਦਾ। ਠੀਕ ਹੈ ਰੱਖਿਆ ਬਾਬਾ ਨਾਨਕਾ। ਆਪਣੀ ਤਾਂ ਇਹੀ ਅਰਦਾਸ ਹੁੰਦੀ ਹੈ ਵੀ ਸੁੱਖ ਸ਼ਾਂਤੀ ਰਹੇ ਪੰਜਾਬ 'ਚ। ਮੇਰਾ ਸੋਹਣਾ ਪੰਜਾਬ ਸੁੱਖ ਸ਼ਾਂਤੀ ਰੱਖੇ ਬਾਬਾ ਨਾਨਕ। ਗੁਰੂਆਂ ਪੀਰਾਂ ਦੀ ਧਰਤੀ ਹੈ, ਹੁੰਦਾ ਤਾਂ ਕੁਛ ਨਹੀਂ ਆਪਾਂ ਨੂੰ, ਚਲੋ ਅਰਦਾਸਾਂ ਆਪਣੀਆਂ। ਬ੍ਰਦਰ ਹਾਂ ਜੀ, ਓਕੇ ਜੀ, ਓਕੇ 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 ਵੀਰੇ। ਮੈਂ ਵੀਰੇ ਪਟਿਆਲਾ ਜ਼ਿਲ੍ਹਾ, ਪਟਿਆਲਾ ਜ਼ਿਲ੍ਹਾ ਦੇ ਵਿੱਚ ਮੇਰੀ ਤਹਿਸੀਲ ਹੈ ਜੀ ਨਾਭਾ, ਨਾਭਾ ਸ਼ਹਿਰ ਸੁਣਿਆ ਹੋਣਾ ਤੁਸੀਂ, ਨਾਭਾ ਰਿਆਸਤ, ਨਾਭਾ ਸ਼ਹਿਰ ਆ ਸਾਡਾ, ਜ਼ਿਲ੍ਹਾ ਸਾਨੂੰ ਪਟਿਆਲਾ। ਤੁਸੀਂ ਕਿੱਥੋਂ ਆ ਵੀਰੇ? ਮੈਂ ਲੁਧਿਆਣੇ ਤੋਂ ਆ, ਦੋਰਾਹਾ। ਓਕੇ ਜੀ, ਓਕੇ ਓਕੇ ਓਕੇ। ਸ਼ੁਕਰੀਆ ਵੀਰੇ, ਸਾਡੀ ਲਾਈਵ 'ਤੇ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਮੁੱਛ ਦੇ ਵਿੱਚ ਇੱਕ ਧੌਲਾ ਆ ਗਿਆ, ਬੁੜੇ ਹੋਣ ਲੱਗੇ ਭਾਈ ਓਏ, ਇੱਕ ਧੌਲਾ ਆ ਗਿਆ ਦੇਖ, ਇਕੱਲਾ ਹੀ ਖੜਾ ਇਹ ਝੋਟਾ, ਇਹਨੂੰ ਖੜਾ ਹੀ ਰਹਿਣ ਦੇ ਇੱਕਣੇ। ਹੋਰ ਸੁਣਾਓ ਮੇਰਾ ਵੀਰ, ਨਵੀਆਂ ਤਾਜ਼ੀਆਂ। ਮੈਂ ਪਹਿਲਾਂ ਅੱਗੇ ਲਾਈਵ ਹੁੰਦਾ ਹੁੰਦਾ ਸੀ, ਚਲੋ ਖਾਣੀ ਆਪਾਂ ਪਹਿਲੀ ਵਾਰ ਮਿਲੇ ਹੋਵਾਂਗੇ। ਹੁਣ ਮੈਂ ਲਾਈਵ ਜੀ ਬੰਦ ਕਰ ਰੱਖੀ ਹੈ, ਥੋੜ੍ਹਾ ਸਮਾਂ ਘੱਟ ਹੁੰਦਾ ਨਾ ਕੰਮ ਕਾਰਾਂ ਕਰਕੇ, ਖੇਤੀਬਾੜੀ ਕਰਕੇ। ਅਤੇ ਅੱਜ ਵਿਹਲੇ ਬੈਠੇ ਤੇ ਮੈਚ ਦੇਖਦਾ ਸੀਗਾ ਬੈਠਾ, ਮੈਚ ਚੱਲਦਾ ਇੰਡੀਆ ਅਤੇ ਨਿਊਜ਼ੀਲੈਂਡ ਦਾ।
ਮੰਮਾ, ਜੇ ਤੁਸੀਂ ਆ ਲੱਭ ਲਓ, ਸਮਾਨ ਲੱਭ ਦੇ ਗਿਆ।
ਹਾਂ ਚਲੋ ਬੈਠੇ ਬੈਠੇ ਲਾਈਵ ਹੋ ਲੈਂਦੇ ਹਾਂ।
ਮੈਂ ਉਹ ਲੱਭੂਗੀ ਜਦੋਂ ਪਾਪਾ ਨੂੰ ਜਦੋਂ ਆਪਣਾ ਪੇਂਟ ਹੋਇਆ।
ਮੈਸੇਜ ਬਹੁਤ ਆਏ ਮੈਨੂੰ, ਬਹੁਤ ਤਰ੍ਹਾਂ ਦੇ ਬੰਦਿਆਂ ਦੇ ਮੈਸੇਜ ਆਏ, ਮੇਰੀਆਂ ਭੈਣਾਂ ਦੇ ਵੀ, ਜਿਹੜੇ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਵੀਰੇ ਮੈਂ ਲਾਈਵ ਕਿਉਂ ਨਹੀਂ ਹੁੰਦਾ।
ਉਹਨੇ ਤੂੰ ਹੀ ਆਪਣੇ ਹੁਣ ਆਪਣੇ ਰੂਮ ਨਹੀਂ ਪੇਂਟ ਹੋਊਗਾ।
ਅਤੇ ਕੁਛ ਸੱਜਣ ਵੀਰ ਨੇ, ਉਹਨਾਂ ਦੇ ਮੈਸੇਜ ਵੀ ਆਏ, ਵੀਰੇ ਲਾਈਵ ਹੋਇਆ ਕਰ, ਟਾਈਮ ਨਹੀਂ ਹੁੰਦਾ, ਮਾਫੀ ਚਾਹੁੰਦਾ,
ਕੱਲ ਪਰਸੋਂ ਹੋਊਗਾ। ਮੈਂ ਲੱਕੜ ਦੀ ਕੱਲ ਨੂੰ ਸਕੂਲ ਜਾਣ ਲੱਗ ਜੂੰਗੀ। ਹਾਂ। ਨਾ ਹੁਣ।
ਮਾਫੀ ਚਾਹੁੰਦਾ ਉਹਦੇ ਕਰਕੇ।
ਚੱਲ ਨਹੀਂ ਫਿਰ ਨਾ।
ਇੰਡੀਆ ਹਾਰੂ ਅੱਜ, ਦੇਖੋ ਜੀ ਵੀਰੇ, ਕੁਛ ਨਹੀਂ ਕਹਿ ਸਕਦੇ, ਚਲੋ ਹਾਰੇ ਤਾਂ ਕਾਹਨੂੰ।
ਬਾਕੀ ਨਹੀਂ ਐਡਾ ਸਕੋਰ ਹਾਲੇ ਹੋਇਆ ਨਹੀਂ, ਦੋ ਸੌ ਸੋਲਾਂ ਸਕੋਰ ਹੋਏ ਨੇ। ਐਡਾ ਚਲੋ ਹਾਰਨ ਵਾਲਾ ਕੋਈ ਲੱਗਦਾ ਤਾਂ ਹੈ ਨਹੀਂ ਵੀ ਬਾਹਲਾ ਵੱਡਾ ਹੀ ਸਕੋਰ ਹੋਵੇ ਆਪਾਂ ਕਹਿ ਦਈਏ। ਖੜ੍ਹਨ 'ਤੇ ਆ, ਜੇ ਖੜ੍ਹ ਜੇ ਰੋਹਿਤ ਸ਼ਰਮਾ, ਕੋਹਲੀ ਖੜ੍ਹ ਜਾਣ, ਇੱਕ ਦੋ ਬੰਦੇ ਖੜ੍ਹ ਜਾਣ, ਉਹੀ ਪਾਰ ਲਾ ਜਾਂਦੇ ਨੇ ਬੇੜੀ। ਖੜ੍ਹਨ 'ਤੇ ਆ, ਜੇ ਕੋਈ ਖੜ੍ਹ ਗਿਆ, ਇੱਕ ਦੋ ਜਣੇ ਖੜ੍ਹ ਗਏ, ਉਹੀ ਹਿਲਾ ਦੇਣਗੇ ਇਹਨਾਂ ਨੂੰ। ਗੱਲ ਤਾਂ ਵਿਕਟਾਂ 'ਤੇ ਡਿਪੈਂਡ ਕਰਦਾ ਹੈ ਨਾ, ਵਿਕਟਾਂ ਡਿੱਗੀਆਂ ਤਾਂ ਹਾਰ ਜਾਣਗੇ, ਜੇ ਵਿਕਟਾਂ ਨਾ ਡਿੱਗੀਆਂ ਫਿਰ ਹਾਰਦੇ ਨਹੀਂ। ਰੌਲਾ ਸਾਰਾ ਵਿਕਟਾਂ ਦਾ, ਵਿਕਟਾਂ ਖੜ੍ਹਨ 'ਤੇ ਡਿਪੈਂਡ ਕਰਦਾ। ਟੀ ਟਵੰਟੀ ਸ਼ੁਰੂ ਹੋਣਾ ਸੱਤ ਫਰਵਰੀ ਤੋਂ। ਸ਼ੁਭਮਨ ਗਿੱਲ, ਸ਼ੁਭਮਨ ਗਿੱਲ ਖੜ੍ਹ ਗਿਆ ਇਕੱਲਾ ਹੀ ਬਥੇਰਾ, ਮੇਰਾ ਗੋਤੀ ਆ ਨਾਲੇ ਸ਼ੁਭਮਨ ਗਿੱਲ, ਅਸੀਂ ਵੀ ਗਿੱਲ ਆ, ਸ਼ੇਰ ਗਿੱਲ। ਹਾਂ, ਮਿਚਲ ਮਾਰ ਗਿਆ ਵੀਰੇ ਹੰਡਰਡ, ਸੌ ਮਾਰ ਗਿਆ ਮਿਚਲ, ਇੱਕ ਸੌ ਛੇ ਬਾਲਾਂ 'ਚ ਸੌ ਬਣਾ ਗਿਆ।
ਫੋਨ ਮੇਰਾ ਦੋ ਫੋਨ ਮੇਰਾ ਭਾਈ ਆ।
ਹੈਂ ਸੁਖਮਨ, ਹਾਂ ਸੁਖਮਨ ਤੇਰਾ ਭਾਈ ਆ।
ਮੇਰਾ ਭਾਈ।
ਉਹ ਲੈ ਲਾ, ਦਿਖਾ ਦੇ ਕੰਨ ਖੜੇ ਕਰਕੇ, ਪਹਿਲਾਂ ਉੱਪਰ ਲੈ ਲੈ। ਆਹ ਦੇਖੋ ਵੀ ਖਰਗੋਸ਼ ਆ ਗਿਆ। ਆ ਆ ਚੱਕਦਾ ਵੀ ਕੰਨ ਓਏ, ਆਏ ਤੇਰੇ ਖੱਬੇ ਪਾਸੇ ਵਾਲਾ ਕੰਨ ਚੱਕਦਾ ਵੀ ਇੱਕ, ਸੱਜੇ ਪਾਸੇ ਵਾਲਾ। ਹਾਂ, ਤੇ ਫਲਿੱਪ ਪੰਜਾਹ। ਹਾਂ ਵੀਰੇ ਖੜੇ ਨੇ ਹਲੋ ਦੇਖੋ, ਬਾਕੀ ਵਿਕਟਾਂ ਡਿਪੈਂਡ ਆ ਨਾ, ਉਹੀ ਗੱਲ ਆ ਵੀ ਵਿਕਟਾਂ ਡਿਪੈਂਡ ਕਰਦਾ। ਕਿਆ ਬਾਤ ਹੈ, ਹਾਂ ਵੀਰਾ ਕਹਿੰਦਾ ਕਿਆ ਬਾਤ ਹੈ। ਡਿਪੈਂਡ ਕਰਦਾ, ਵਿਕਟਾਂ 'ਤੇ ਡਿਪੈਂਡ ਆ ਨਾ, ਜੇ ਵਿਕਟਾਂ ਖੜ੍ਹ ਜਾਣ ਤਾਂ ਫਿਰ ਤੰਗੇ ਹੁੰਦੀ ਆ ਟੀਮ ਦੂਜੀ। ਰੌਲਾ ਸਾਰਾ ਵਿਕਟਾਂ ਦਾ, ਜੇ ਵਿਕਟਾਂ ਖੜ੍ਹਨ 'ਤੇ ਹੀ ਆ, ਜੇ ਵਿਕਟਾਂ ਖੜ੍ਹ ਗਈਆਂ ਫਿਰ ਤਾਂ ਕੰਮ ਜੋ ਕੰਮ ਪਾਰ ਆ। ਹੁਣ ਇੰਡੀਆ ਦੇ ਵਿਕਟਾਂ ਦੇਖੋ ਕੀ ਕਹਿੰਦੀਆਂ ਨੇ, ਇੰਡੀਆ ਦੇ ਵਿਕਟਾਂ ਖੜ੍ਹ ਵੀ ਸਕਦੀਆਂ ਨੇ, ਉੱਡ ਵੀ ਸਕਦੀਆਂ ਨੇ। ਦੋ ਸੌ ਸਤਾਰਾਂ ਹੋ ਗਏ, ਤਿੰਨ ਸੌ ਛੇ ਸੌ ਦਸ ਦਸ ਕੇ ਬਣਨੇ ਮੇਰੇ ਹਿਸਾਬ ਨਾਲ, ਤਿੰਨ ਸੌ ਪੰਦਰਾਂ।
ਪਾਪਾ,
ਦੇਖੋ ਬਈ ਸਾਡਾ ਕੰਨ ਪਨਮ ਪ੍ਰਤਾਪ, ਇਹਦਾ ਨਾਮ ਹੈ ਜੀ ਪਨਵ ਪ੍ਰਤਾਪ। ਕਿਵੇਂ ਕੰਨ ਉੱਪਰ ਚੱਕਦਾ, ਹਾਂ ਵੀ ਚੱਕਦੇ ਵੀ, ਹਾਂ ਚੱਕਦਾ ਉੱਪਰ ਕੰਨ ਖਰਗੋਸ਼। ਹੈਂ ਆ ਤੇਰੇ ਆ ਆ ਹੈਂ ਹੈਂ ਤੇ ਚੱਲ ਖੇਲ ਹੁਣ, ਮੈਨੂੰ ਗੱਲ ਕਰ ਲੈਣ ਇੱਕ ਮਿੰਟ, ਉਹ ਸ਼ੀਸ਼ੇ ਹੀ ਦੇਖ ਲਾ ਜਾ ਕੇ। ਹੋਰ ਸੁਣਾਓ? ਬੜੀਆ ਮੈਚ, ਹਾਂ ਵਧੀਆ ਮੈਚ ਹੈ ਜੀ। ਦੇਖੋ ਮੈਚ ਤਾਂ ਖੈਰ ਹੈ ਹੀ ਚਾਹੀਦਾ, ਘੱਟੋ ਘੱਟ ਤਿੰਨ ਸੌ ਸਕੋਰ ਬਣੇ ਫੇਰ ਹੀ ਫਸਦਾ ਮੈਚ।
ਪਾਪਾ ਜੀ, ਪਾ ਪਾ ਪਾਪਾ ਜੀ, ਬਲੌਕ ਚ ਲੱਭਦੇ ਦੀਦੀ।
ਲੱਭ ਦੂੰ ਆਪੇ ਲੱਭ ਦੂੰਗਾ ਤੈਨੂੰ, ਉਹ ਸ਼ੀਸ਼ੇ ਨਾਲ ਖੇਡਦਾ ਜਾ ਕੇ। ਵੀ ਮੈਚ ਦੇ ਤਿੰਨ ਸੌ ਤਿੰਨ ਸੌ ਦਾ ਟਾਰਗੇਟ ਤਾਂ ਹੋਣਾ ਚਾਹੀਦਾ, ਜੇ ਤਿੰਨ ਸੌ ਦਾ ਟਾਰਗੇਟ ਹੋਵੇ ਨਾ ਫਿਰ ਮੈਚ ਫਸ ਜਾਂਦਾ, ਫਿਰ ਦੇਖਣਾ ਨਜ਼ਾਰਾ ਵੀ ਆਉਂਦਾ।
ਨਹੀਂ।
ਜੇ ਵਿਕਟਾਂ ਜਾਂ ਉਲਟਾ ਦੋ ਢਾਈ ਸੌ 'ਤੇ ਡਿੱਗ ਜਾਣ ਫਿਰ ਮੈਚ ਦੇਖਣ ਦਾ ਨਜ਼ਾਰਾ ਨਹੀਂ ਆਉਂਦਾ ਹੈਗਾ। ਤਿੰਨ ਸੌ ਦਾ ਘੱਟੋ ਘੱਟ ਟਾਰਗੇਟ ਚਾਹੀਦਾ, ਤਿੰਨ ਸੌ ਦਾ ਟਾਰਗੇਟ ਹੋਵੇ ਫਿਰ ਮਾੜਾ ਮੈਚ ਦੇਖਣ ਦਾ ਸਵਾਦ ਆਉਂਦਾ, ਖੇਡਣ ਵਾਲੇ ਨੂੰ ਵੀ ਸਵਾਦ ਆਉਂਦਾ, ਦੇਖਣ ਵਾਲੇ ਨੂੰ ਵੀ ਸਵਾਦ ਆਉਂਦਾ। ਦੋ ਸੌ ਵੀਹ ਹੋ ਗਏ ਮਿਚਲ ਦੇ, ਇੱਕ ਸੌ ਗਿਆਰਾਂ ਹੋ ਗਏ, ਤੇ ਫਿਲਸ ਦੇ ਬਹੱਤਰ।
ਦੁਬ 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 ਜੋ।
ਪਰਮ ਪ੍ਰਤਾਪ ਜੀ, ਕਿਆ ਬਾਤ ਹੈ। ਨਹੀਂ, ਪਰਮ ਨਹੀਂ, ਪਨਵ, ਪੱਪਾ ਨੰਨਾ ਵਾਵਾ, ਪਨਵ ਹੈ ਜੀ, ਪਨਵ।
ਪੰਨਾ ਪ੍ਰਤਾਪ ਸਿੰਘ ਸ਼ੇਰਗਿੱਲਾ।
ਪਨਵ ਪ੍ਰਤਾਪ ਸਿੰਘ ਸ਼ੇਰਗਿੱਲ, ਪੱਪਾ ਨੰਨਾ ਬਾਵਾ, P A N V, victory ਵਾਲੀ ਵੀ, ਪਨਵ।
ਨਹੀਂ, ਐਵੇਂ ਨਹੀਂ ਨਾ ਹੁੰਦਾ ਮੇਰਾ ਪੀ ਐਨ ਵੀ ਨਹੀਂ।
ਇੰਡੀਆ 'ਚ ਤਿੰਨ ਸੌ ਤਿੰਨ ਸੌ ਤੀਹ ਚੇਸ ਹੋ ਜਾਂਦਾ? ਹਾਂ ਜੀ ਹਾਂ, ਹੋ ਜਾਂਦਾ।
ਥੋੜਾ ਨਹੀਂ, ਮੇਰਾ ਥੋੜਾ ਨਾਮ ਨਹੀਂ ਹੈਗਾ P A N A V P A R T S ਨਹੀਂ, T A P ਤਾਪ, ਪਨ ਪ੍ਰਤਾਪ।
T T A P, ਹਾਂ, ਪਨਵ ਪ੍ਰਤਾਪ। ਠੀਕ ਹੈ ਜੀ, ਜਾਓ ਜੀ ਖੇਡੋ। ਤੇ ਹਾਂ, ਵੈਰੀ ਗੁੱਡ, ਹੁਣ ਲਿਖਿਆ ਬਾਈ ਦਾ ਨਾਮ ਸਹੀ, ਪਨਵ ਪ੍ਰਤਾਪ, ਗੁੱਡ ਨੇਮ। ਇਹਦੀ ਭੂਆ ਨੇ ਰੱਖਿਆ ਸੀ, ਇਹਦੇ ਭੂਆ ਬਾਹਰ ਨੇ ਹੈਗੀਆਂ ਕੈਨੇਡਾ 'ਚ, ਉਹਨਾਂ ਨੇ ਰੱਖਿਆ ਸੀ। ਐਡਾ ਨਾਮ ਲੈਣਾ ਤਾਂ ਖੈਰ ਔਖਾ ਹੀ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਪਨਵ ਪ੍ਰਤਾਪ।
ਦੇਖੋ।
ਉਹੀ ਗੱਲ ਆ ਜੀ, ਮੈਚ ਦਾ ਤਾਂ ਸਕੋਰ ਬੜਾ ਹੀ ਹੋਵੇ ਫਿਰ ਹੀ ਸਵਾਦ ਆਉਂਦਾ।
ਦੇਖੋ, ਕਹਿੰਦਾ ਆਪਾਂ ਨੂੰ ਦਰਿਆ ਵੀ ਉੱਪਰ ਹੋ ਸਕਦਾ।
ਤੇ ਹੋਰ ਤੁਸੀਂ ਦੱਸੋ, ਕੀ ਕੰਮ ਕਰਦੇ ਹੋ ਵੀਰੇ ਤੁਸੀਂ ਅਰਮਾਨ ਜੀ? ਕਿੱਦਾਂ ਚੱਲਦੀ ਹੈ ਲਾਈਫ, ਕੀ ਕੰਮ ਕਰਦੇ ਹੋ?
ਵੀ ਦੇਖਿਓ, ਖਰਗੋਸ਼ ਦੇ ਕੰਨ ਨਾਲ ਉਹ ਗੁੜੀਆ ਪਲੀਜ਼।
ਪਰ ਕਰ ਲੈ ਗੱਲ ਦੋ ਮਿੰਟ ਯਾਰ। ਤੋੜ ਲਿਆ, ਤੋੜਤਾ, ਦੇਖ, ਖਿੱਚ ਦੇ, ਕਰਤਾ, ਆਹ ਦੇਖ, ਕਰਤਾ ਕੰਮ। ਖਿੱਚ ਲੈ ਇਹਨੂੰ, ਹੋਰ ਖਿੱਚ ਦੇ, ਨਿਬੇੜ ਕੰਮ ਇਹਦਾ ਪਰਾਂ।
ਕੱਲ
ਬਹੁਤ ਯੂਨੀਕ ਨੇਮ ਹੈ ਜੀ। ਹਾਂ, ਯੂਨੀਕ ਨੇਮ ਹੈ ਜੀ, ਅਲੱਗ ਜਿਹਾ ਨਾਮ ਆ। ਤੇ
ਪਾਪਾ ਜੀ, ਆਹ ਉੱਪਰ ਹੋ ਗਿਆ।
ਕੋਈ ਨਾ, ਇਹਦਾ ਤਾਂ ਘੰਟੇ ਦੀ ਖੇਡ ਆ ਬਸ, ਮੈਨੂੰ ਤਾਂ ਘੰਟੇ 'ਚ ਨਿਬੇੜਦੇ ਆ ਕੰਮ।
ਦੇਖ
ਤੂੰ ਇਹਦਾ ਕਰਦੇ ਆ ਕੰਮ, ਥੋੜ੍ਹਾ ਟਾਈਮ ਹੈ, ਥੋੜ੍ਹਾ ਟਾਈਮ ਹੀ ਕੱਟੂ ਤੇਰੇ ਕੋਲ ਇਹ। ਵੀਰ ਖੇਤੀਬਾੜੀ ਨਾਲ ਜੋਬ, ਓਕੇ ਜੀ ਓਕੇ। ਮੈਂ ਵੀ ਜੋਬ ਕਰਦਾ, ਖੇਤੀਬਾੜੀ ਕਰਦਾ, ਜੋਬ ਵੀ ਕਰਦਾ। ਕਾਹਦੀ ਜੋਬ ਕਰਦੇ ਹੋ? ਪਰ ਉਹ ਤੇਰਾ ਫੋਨ ਹੈਗਾ ਤੇਰੇ ਕੋਲ ਨਾ, ਉਹਦਾ ਫੋਨ ਨਹੀਂ ਦੇਖੋ।
ਔਰ ਪਲੀਜ਼ ਹਣੀ ਬਲਸ ਰੱਬ ਦੇ ਕੋਲ।
ਮੈਂ ਤੁਹਾਡੇ ਨਹੀਂ ਲੱਭੇ, ਮੈਂ ਕੰਮ ਕਰਦਾ, ਜਦੋਂ ਵਿਹਲਾ ਹੂੰ ਮੈਂ ਆਪੇ ਲੱਭ ਕੇ ਦੇ ਦੂੰਗਾ, ਜਦੋਂ ਮੈਂ ਫ੍ਰੀ ਹੋਊਂਗਾ। ਜੋਬ ਕਾਹਦੀ ਕਰਦੇ ਹੋ ਅਰਮਾਨ ਵੀਰੇ?
ਆ ਦੇਖੋ ਜੀ, ਮੇਰਾ ਫੋਨ ਪਾਪਾ ਨੇ ਲੈ ਕੇ ਦਿੱਤਾ, ਮੇਰਾ ਪਾਪਾ ਦਾ ਪੁਰਾਣਾ ਹੋ ਕੇ ਦਿੱਤਾ ਮੈਨੂੰ।
ਹੂੰ, ਦੇਖ ਲਾ।
ਅਭੀ ਨੇ, ਅਭੀ ਵਾਲੇ ਪਾਪਾ ਨੇ ਜਮਾ ਨਹੀਂ ਦਿੱਤਾ, ਅਗਲੇ ਵਾਲੇ ਪਾਪਾ ਨੇ ਫੋਨ ਨਹੀਂ ਦਿੱਤਾ।
ਅਤੇ ਚੱਲ ਤੁਹਾਡਾ ਫੋਨ ਹੀ ਦੇਖੋ।
ਮੇਰੇ ਫੋਨ 'ਚ ਫੋਟੋ ਵੀ ਲੱਗੀ ਹੋਈ ਹੈ ਪਲੇਅਰ ਦੀ।
ਦੋ ਸੌ ਚੌਵੀ ਹੋ ਗਏ, ਦੋ ਸੌ ਚੌਵੀ, ਦੋ ਸੌ ਚੌਵੀ। ਮੇਰੇ ਹਿਸਾਬ ਨਾਲ ਤਿੰਨ ਸੌ ਵੀਹ ਬੂ ਦੇ ਕਰੀਬ ਪਹੁੰਚਣਗੇ। ਤਿੰਨ ਸੌ ਵੀਹ ਹੋ ਜਾਣਾ, ਪੱਚੀ ਹੋ ਜਾਣਾ, ਵੀਹ ਹੋ ਜਾਣਾ, ਪੱਚੀ ਹੋ ਜਾਣਾ, ਮਤਲਬ ਵੀਹ ਦੇ ਤੀਹ ਦੇ ਵਿੱਚ ਵਿੱਚ ਰਹੂਗਾ। ਪੰਦਰਾਂ ਦਸ ਤੋਂ ਉੱਪਰ ਹੋਊਗਾ, ਵੀਹ ਦੇ ਵਿੱਚ ਹੋਊਗਾ ਜੇ ਖੜ੍ਹੇ ਰਹੇ ਵਾਲੇ ਵਿਕਟਾਂ ਇਹੀ। ਉਹ ਵੀ ਪਝੱਤਰ 'ਤੇ ਪਹੁੰਚ ਗਿਆ, ਉਹ ਵੀ ਲਵੇ ਲੱਗਣ ਵਾਲੀ ਆ। ਦੋਨਾਂ ਦੀ ਸੈਂਚਰੀ ਹੋ ਗਈ, ਫਿਰ ਕੰਮ ਖਰਾਬ ਹੋ ਜਾਊਗਾ। ਇੰਨਾ ਸਕੋਰ ਚਾਹੀਦਾ ਵੀ ਆ ਤਿੰਨ ਸੌ ਪਲੱਸ, ਤਿੰਨ ਸੌ ਪਲੱਸ ਦਾ ਮੈਚ ਦੇਖਣਾ ਸਵਾਦ ਆਉਂਦਾ ਫਿਰ। ਜੇ ਉਹ ਸਕੋਰ ਹੀ ਮਾੜਾ ਜਾਵੇ, ਫਿਰ ਦੇਖਣਾ ਸਵਾਦ ਬਣਨ ਘੱਟ ਜਾਂਦਾ। ਕਦੇ ਕਦੇ ਹਾਰ ਵੀ ਜ਼ਰੂਰੀ ਆ, ਪਰ ਕਹੀ ਵੀ ਇੰਡੀਆ ਜਿੱਤੀ ਜਾਵੇ, ਜਿੱਤੀ ਜਾਵੇ ਇੰਡੀਆ, ਫਿਰ ਗੱਲ ਵੀ ਨਹੀਂ ਬਣਦੀ। ਜਿੱਤ ਦਾ ਸਵਾਦ ਵੀ ਫਿਰ ਉਹਦੇ ਵਿੱਚ ਦੀ ਮਾੜਾ ਮੋਟਾ ਹਾਰਨ, ਆਪਾਂ ਕਹਿ ਤਾਂ ਦਿੰਦੇ ਹਾਂ ਵੀ ਯਾਰ ਇੰਡੀਆ ਜਿੱਤੇ, ਇੰਡੀਆ ਜਿੱਤੇ, ਹੈ ਨਾ, ਵਿੱਚ ਮਾੜਾ ਮੋਟਾ ਹਾਰਨਾ ਵੀ ਜ਼ਰੂਰੀ ਆ।
W O R.
ਦੋ ਸੌ ਪੱਚੀ ਹੋ ਗਏ,
ਸਵਰਾਜ ਦਾ ਪਤਾ ਕਿੰਨਾ ਨਾਮ ਆ?
ਇੱਕ ਘੱਟ ਚਾਲੀ ਓਵਰ ਹੋ ਗਏ।
ਸਵਰਾਜ ਦਾ,
ਤੂੰ ਆਪਣਾ ਖੇਡ ਲੈ ਯਾਰ।
ਸਵਰਾਜ ਦਾ S W R double A L, Swaraj.
L ਕੇ ਪਊ, ਜੇ ਪਊਗੀ
ਉਹ ਜੇ ਹੁੰਦੀ ਹੈ ਐਲ ਜੇ ਕਿਵੇਂ ਆ ਗਿਆ?
ਸਵਰਾਜ, ਜੇ ਪਊਗੀ, ਐਲ ਪਊਗੀ ਸਵਰਾਜ 'ਚ।
ਅੱਛਾ, ਜੋਡੀਆ ਚ J O N D H E R.
ਆਹੋ, ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ। ਗੱਲਾਂ ਬਾਤਾਂ ਕਰ ਲਈ ਥੋੜ੍ਹੀਆਂ ਜਿੰਨੇ ਕੁ ਕਰਨੀਆਂ ਤੀਆਂ, ਅਤੇ ਮੈਨੂੰ ਕਦੋਂ ਕੰਮ ਜਿਹੇ ਨੇ ਉਹ ਵੀ ਕਰ ਲਾਂ ਮੈਂ।
Campbell Campbell
ਅਤੇ ਇੱਕ ਵੀਡੀਓ ਬਣਾਉਣੀ ਆ ਮੈਨੇ channel 'ਤੇ ਉੱਪਰ ਚਾੜ੍ਹਨ ਵਾਸਤੇ, ਉਹ ਤਿਆਰ ਕਰੀ ਵੇ ਮੇਰਾ ਟੋਪਿਕ ਜਾਂ ਉਹਦੇ ਉੱਪਰ ਮੈਂ ਵੀਡੀਓ ਬਣਾਉਣੀ ਆ।
P O W E R E R E C
ਉਹ ਵੀਡੀਓ ਬਣਾ ਕੇ ਆਪਾਂ ਚਾੜ੍ਹਦੇ ਹਾਂ ਸੌਣ ਤੋਂ ਪਹਿਲਾਂ, ਰਾਤ ਨੂੰ ਸੌਣ ਤੋਂ ਪਹਿਲਾਂ ਵੀਡੀਓ ਚਾੜਾਂਗੇ, ਜ਼ਰੂਰ ਦੇਖਿਓ। ਹੱਥ ਬੰਨ੍ਹ ਕੇ ਰਿਕੁਐਸਟ ਹੈ, ਬੇਨਤੀ ਆ ਤੁਹਾਨੂੰ, ਤੁਹਾਡੇ ਸਾਥ ਨਾਲ ਆਪਾਂ ਨੂੰ ਮਾੜਾ ਜਿਹਾ ਹੌਸਲਾ ਮਿਲਦਾ।
O C
ਹੁੰਦਾ ਤਾਂ ਕੁਛ ਨਹੀਂ, ਜਿੰਨੇ ਵਿਊਅਰ ਹੁੰਦੇ ਨੇ ਚਲੋ ਆਪਾਂ ਨੂੰ ਉਨਾ ਹੌਸਲਾ ਹੁੰਦਾ ਨਾ ਵੀ ਇੰਨੇ ਲੋਕ ਆਪਾਂ ਨੂੰ ਸੁਣਦੇ ਨੇ, ਇੰਨੇ ਲੋਕ ਆਪਾਂ ਨੂੰ ਦੇਖਦੇ ਨੇ। ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਹੈ ਵੀ ਚੰਗੀਆਂ ਚੀਜ਼ਾਂ, ਚੰਗੀਆਂ ਗੱਲਾਂ, ਚੰਗੀ ਮੱਤ ਨੌਜਵਾਨ ਪੀੜ੍ਹੀ ਨੂੰ ਦੇ ਸਕੀਏ। ਆਪਦੀ ਉਮਰ 'ਚ ਜੋ ਆਪਾਂ ਦੇਖ ਲਿਆ, ਉਹਨਾਂ ਚੀਜ਼ਾਂ ਤੋਂ ਆਪਾਂ ਅਵੇਅਰ ਕਰੀਏ ਨੌਜਵਾਨ ਪੀੜ੍ਹੀ ਨੂੰ ਵੀ ਭਾਈ ਇਹ ਚੀਜ਼ਾਂ ਗਲਤ ਨੇ, ਇਹ ਚੀਜ਼ਾਂ ਮਾੜੀਆਂ ਨੇ, ਇਹ ਚੀਜ਼ਾਂ ਚੰਗੀਆਂ ਨੇ।
ਆਪਣੇ ਵੱਲੋਂ ਕੋਸ਼ਿਸ਼ ਹੁੰਦੀ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਬੇਨਤੀ ਹੈ। ਆਪਣੀਆਂ ਵੀਡੀਓ ਜ਼ਰੂਰ ਦੇਖਿਆ ਕਰੋ ਅਤੇ ਆਪਣੇ ਰਿਸ਼ਤੇਦਾਰਾਂ, ਭੈਣਾਂ ਭਾਈਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਉਹਨਾਂ ਨਾਲ। ਚੰਗੀ ਚੀਜ਼ ਨੂੰ ਥੋੜ੍ਹਾ ਲੋਕ ਘੱਟ ਦੇਖਦੇ ਨੇ, ਪਰ ਸ਼ੇਅਰ ਜ਼ਰੂਰ ਕਰਿਆ ਕਰੋ, ਬੇਨਤੀ ਹੈ, ਰਿਕੁਐਸਟ ਹੈ। ਜਿਉਂਦੇ ਵਸਦੇ ਰਹੋ, ਰੱਬ ਰਾਖਾ।